ਮਾਈਕ ਬਾਰੇ ਦੀ ਨੂੰ ਕਹਾਵਾ ਕਿ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਕਾਰਡਲੈਸ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੁਰੂ ਜੀ ਹਜ਼ੂਰੀ ਵੇ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਹੈ ਮੁਸ਼ਕਲ ਹੈ ਤੁਸੀਂ ਇੱਥੇ ਖੜੇ ਖੜੇ ਕਿਉਂਕਿ ਤੁਹਾਡੇ ਲੱਤ ਵਿੱਚ ਫ੍ਰੈਕਚਰ ਹੈ ਜੇ ਝੋਕੇ ਮੱਥਾ ਟੇਕ ਸਾਖਦੇ ਹੋ ਤੇ ਵਧੀਆ ਗੱਲ ਹੈ ਜੇ ਝੋਕੇ ਮੱਥਾ ਨਹੀਂ ਟੇਕ ਸਾਖਦੇ ਤਾਂ ਆਏ ਨਹੀਂ ਸਤਿਗੁਰਾਂ ਨੂੰ ਨਮਸਕਾਰ ਕਰੋ ਔਰ ਇਹ ਵਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾ ਸਵਾਲ ਕੀਤਾ ਜਾਏ ਉਹਦਾ ਤੁਹੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ੇਂ ਦਾ ਪਿਤਾ ਦਾ ਬਖਸ਼ੇਂ ਦਾ ਧਾਰ ਹੈ ਕਰ ਉਪਦੇਸ ਝੜ ਕੇ ਬਹੁ ਭਾਕੇ ਬਹੁ ਸਿਤਾ ਗੱਲ ਨਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜਦਾ ਹੈ ਸੁਖਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰੇਹਿਆਂ ਪੰਚਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾ ਜਵਾਬ ਦੇਣਾ ਹੈ ਹਾਂਜੀ ਕੀਤਾ ਹੈ ਦੂਜਾ ਸਵਾਲ ਤੁਹਾਡੇ ਪਿੱਛੇ ਆ ਗਿਆ ਬਹੁਤ ਭੁੱਲਾਂ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਗਤ ਦੇ ਸਮੂਹ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਈਜਾ ਸਵਾਲ ਇਹ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਥ ਜਿਸ ਵਿਰੁੱਧ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਹੈ ਕਿ ਨਹੀਂ ਕਾਟੇ ਦਰਾਂ 흘ਾਂ ਹੋਈਆਂ ਅਤੇ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਖਾ ਜਾਂ ਸਾਹ ਦੇ ਦਿਓ ਇਹ ਮੰਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਥ ਨੂੰ ਮਾਫੀ ਦਿਵਾਉਣੇ ਉਹ ਵੀ ਬਿਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜੱਜਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਤੇ ਸੱਤੇ ਵਾਲੇ ਸਾਧ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਰਹਾ ਹਾਇ ਨਾ ਸਰਕਾਰਾਂ ਦੇ ਦੌਰਾਨ ਬਹੁਤ ਗੁੱਲਾ ਹੋਈਆਂ ਮੈਨੂੰ ਐ ਕਰਕੇ ਬਖਸ਼ ਤੁਸੀਂ ਸਵਦਾ ਸਾਧ ਨੂੰ ਆਪਣੇ ਘਰ ਵਿੱਚ ਜੱਜਦਾਰਾਂ ਨੂੰ ਬੁਲਾ ਕੇ ਮਾਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇੱਕ ਹੱਤਾਰਾ ਨੇ ਪੜੀ ਹਾਂ ਜੀ ਨਾ ਹੀ ਨਾ ਕਰਵਾ ਦਿਓ ਤੁਸੀਂ ਆਪਣੇ ਰਿਕੈਸਟ ਤੇ ਤਖਤ ਸਾਹਿਬ ਦੇ ਜ਼ਿੰਮੇਦਾਰਾਂ ਨੂੰ ਬੁਲਾ ਕੇ ਫੌਦਾ ਸਾਹਿਬ ਨੂੰ ਦੇਣਾ ਬੰਦੇ ਬਵਾਕੇ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਇਹ ਹਾਂ ਬੋਲਿਆ ਜਾਂ ਨਾ ਬੋਲਸੋ ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ दरबार ਵਿੱਚ ਵੀ ਬਖਸ਼ੇ ਜਾਓਗੇ ਹਾਂ ਜੀ ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਾਨੂੰ ਉੱਚੋ ਹੀ ਹੋਏ। ਕੰਤਾ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਿੱਖਾਂ ਨੂੰ। ਗੰਦੀਆਂ ਗਾੜਾਂ ਉਹਨਾਂ ਪੋਸਟਰਾਂ ਤੇ ਲਿਖਿਆ ਗਿਆ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਵਾੜ ਕੇ ਤੇ ਗਲੀਆਂ ਦੇ ਵਿੱਚ ਖਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਤਾਂ ਦੇ ਪੋਸ਼ਤ ਪਨਾਏ ਕੀਤੇ ਉਹਨਾਂ ਪਰ ਔਰ ਉਸ ਵਾਰ ਜਿਹੜਾ ਮੋਰਚਾ ਲੱਗਾ ਬਹਿ ਬਲਕਣਾ ਜਾਂ ਕੋਟਪੂਰਾ ਜਾ ਕੇ ਸਖਤਾ ਮੁਹਾਏ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋੜੀਆਂ ਮਾਰ ਕੇ ਭੁੰਡੇ ਇਹ ਤੁਹਾਡੀ ਸਰਕਾਰ ਵੇਲੇ ਹੋਇਆ ਇਹ ਗੁਨਾਹ ਤੁਸੀਂ ਮੰਨਦੇ ਹੋ ਕੇ ਨਹੀਂ ਹੋਇਆ ਜੀ ਗੁਨਾਹ ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਕਿ ਸਬਦਾਂ ਸਾਹੇ ਮਵਾਫੀ ਮਾਰਾ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੀ ਗੋਖਰ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ ਹਾਂਜੀ